Phulkari ਮਤਲਬ ਦੋ ਸ਼ਬਦਾਂ ਦਾ ਇੱਕ ਮੇਲ ਆ, ਜਿਵੇਂ ਫੁੱਲਕਾਰੀ ਵੀ ਉੱਤੇ ਫੁੱਲਾਂ ਦੀ ਕਾਰਾਗਰੀ ਕੀਤੀ ਗਈ ਆ। ਫੁਲਕਾਰੀ ਜਾਂ ਬਾਗ ਇਹ ਸ਼ਗਨਾਂ ਦਾ ਇੱਕ ਪ੍ਰਤੀਕ ਮੰਨਿਆ ਜਾਂਦਾ। ਜਿਵੇਂ ਪਹਿਲਾਂ ਇਹਨਾਂ ਨੂੰ, ਜਿਵੇਂ ਅੱਜ ਤਾਂ ਮਸ਼ੀਨੀ ਯੁੱਗ ਆ ਗਿਆ ਵੀ ਮਸ਼ੀਨ 'ਤੇ ਹੀ ਫੁਲਕਾਰੀ ਬਾਗ ਤਿਆਰ ਹੋ ਜਾਂਦੇ ਆ। ਇਦੋਂ ਪਹਿਲਾਂ ਮਤਲਬ ਕਿ ਘਰੇ ਦਾਦੀਆਂ ਨਾਨੀਆਂ ਆਪਦੇ ਹੱਥਾਂ ਦੇ ਨਾਲ ਹੀ ਫੁਲਕਾਰੀ ਤੇ ਬਾਗ ਤਿਆਰ ਕਰਦੀਆਂ ਸੀ। ਅਤੇ ਇਹ ਜ਼ਿਆਦਾਤਰ ਆਪਣੇ ਵੀ ਵਿਆਹ ਦੇ ਸਮੇਂ ਜੋ ਵੀ ਰਸਮ ਹੁੰਦੀ ਆ, ਉਦੋਂ ਮਤਲਬ ਕਿ ਇੱਕ ਮਾਂ ਵੱਲੋਂ ਵੀ ਲਿਆ ਜਾਂਦਾ ਅਤੇ ਜਾਂ ਕੋਈ ਲਾੜੀ ਦਾ ਜਦੋਂ ਵਿਆਹ ਹੁੰਦਾ ਉਦੋਂ ਵੀ ਮਤਲਬ ਕਿ ਇਹ ਸਿਰ ਦੇ ਉੱਪਰ ਮਤਲਬ ਕਿ ਦਿੱਤੀ ਜਾਣ ਵਾਲੀ ਚਾਦਰ ਵੀ ਕਹਿ ਸਕਦੇ ਹਾਂ। ਮੇਰਾ ਨਾਮ Amandeep Kaur Sekhon, ਪਿੰਡ ਕਰਮੀਤੀ ਹੈ, ਜ਼ਿਲ੍ਹਾ ferozepur ਆ। ਅਸੀਂ ਦੋ ਭੈਣਾਂ ਕੰਮ ਕਰ ਰਹੀਆਂ ਇਸ ਟਾਈਮ, ਤਰਜਿੰਦਰ ਕੌਰ ਮੇਰੇ ਨਾਲ ਹੀ ਮੇਰੇ ਪਿੰਡ ਤੋਂ ਹੀ, ਮੇਰੀ ਫੈਮਿਲੀ ਚੋਂ ਹੀ ਆ, ਅਤੇ ਅਸੀਂ ਦੋਨੋਂ ਭੈਣਾਂ ਰਲ ਕੇ ਆਪਣਾ ਪਹਿਲਾਂ ਕੰਮ ਗੁਰਮੁਖੀ ਲਿਪੀ 'ਤੇ ਸਟਾਰਟ ਕੀਤਾ। ਇਸ ਤੋਂ ਬਾਅਦ ਅਸੀਂ ਨਾਲ ਨਾਲ ਫੁਲਕਾਰੀਆਂ, ਬਾਗ, ਲੋਈਆਂ 'ਤੇ ਵਰਕ, ਮਤਲਬ ਕਿ ਫੋਟੋ ਫਰੇਮ ਰੈਡੀ ਕੀਤੇ, ਛਿੱਕੂ ਬਣਾਏ, ਇਹ ਸਾਰਾ ਕੰਮ ਅਸੀਂ ਹੁਣ ਕਰ ਰਹੇ ਹਾਂ। ਜਦੋਂ ਕੰਮ ਦੀ ਡਿਮਾਂਡ ਹੌਲੀ ਹੌਲੀ ਵਧੀ ਤਾਂ ਇਸ ਤੋਂ ਬਾਅਦ ਬੀਬੀਆਂ ਭੈਣਾਂ ਪਿੰਡ ਦੇ ਵਿੱਚ ਹੀ ਤਿਆਰ ਕੀਤੀਆਂ ਕੰਮ ਲਈ। ਇਸ ਟਾਈਮ ਬਾਰਾਂ ਭੈਣਾਂ ਸਾਡੇ ਨਾਲ ਕੰਮ ਕਰ ਰਹੀਆਂ ਅਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਭੈਣਾਂ ਕੰਮ ਕਰ ਰਹੀਆਂ ਸਾਡੇ ਨਾਲ। ਪੰਜਾਬੀ ਬੋਲੋ, ਪੰਜਾਬੀ ਲਿਖੋ, ਪੰਜਾਬੀ ਪੜ੍ਹੋ, ਪੰਜਾਬੀ ਬਣੋ, ਇਹ ਸੁਨੇਹਾ ਦਿੱਤਾ। ਮੇਨ ਮਕਸਦ ਸਾਡਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਾ ਸੀ ਅਤੇ ਨਾਲ ਨਾਲ ਆਪਣਾ ਰੁਜ਼ਗਾਰ ਚਲਾਉਣਾ ਸੀ। ਇਹ ਆਪਾਂ ਜਿਵੇਂ ਹੁਣ ਕੈਮਰਿਕ ਕਾਟਨ ਦਾ ਕੱਪੜਾ ਆਉਂਦਾ, ਉਹਦੇ 'ਤੇ ਤਿਆਰ ਕੀਤੀ ਆ। ਇਹ ਹੁਣ ਜੇ ਬਾਗ 'ਤੇ ਤਿਆਰ ਕਰਦੇ ਤਾਂ ਬਾਗ ਬਹੁਤ, ਜਿਵੇਂ ਮੈਂ ਤੁਹਾਨੂੰ ਦੱਸਿਆ, ਭਾਰਾ ਹੁੰਦਾ, ਕੁੜੀਆਂ ਨਹੀਂ ਚੱਕ ਸਕਦੀਆਂ ਬਾਗ ਵੀ ਭਾਰਾ ਲੱਗਦਾ। ਥੋੜ੍ਹਾ ਬਹੁਤਾ ਦੋ ਚਾਰ ਮਿੰਟ ਲਈ ਜਦੋਂ ਰਸਮ ਹੁੰਦੀ ਆ ਉਦੋਂ ਹੀ ਲਿਆ ਜਾਂਦਾ ਗਾ ਬਾਗ। ਇਹ ਅਸੀਂ ਬਹੁਤ ਹਲਕੇ ਕੱਪੜੇ 'ਚ, ਜਿਵੇਂ ਕੈਮਰਿਕ ਕਾਟਨ ਕਹਿ ਦਿੰਦੇ, ਜਿਵੇਂ ਕੱਪੜਾ ਆਉਂਦਾ, ਉਹਦੇ 'ਤੇ ਤਿਆਰ ਕੀਤੀ ਆ ਵੀ ਇਹਨੂੰ ਆਸਾਨੀ ਦੇ ਨਾਲ ਉੱਤੇ ਲਿਆ ਜਾਵੇ ਆਪਣੇ ਸਿਰ 'ਤੇ। ਜਿਵੇਂ ਅੱਜ ਕੱਲ੍ਹ ਭੈਣਾਂ ਜ਼ਿਆਦਾ ਹੈਵੀ ਬਾਗ ਜਾਂ ਫੁਲਕਾਰੀਆਂ ਨਹੀਂ ਲੈਂਦੀਆਂ, ਪਰ ਫਿਰ ਵੀ ਇੱਕ ਹਰ ਇੱਕ ਭੈਣ ਦੀ ਜਾਂ ਮਾਂ ਦੀ ਇਹ ਰੀਝ ਹੁੰਦੀ ਆ ਵੀ ਉਹਨੂੰ ਇੱਕ ਸੰਭਾਲਿਆ ਜਾਵੇ, ਇੱਕ ਹੈਵੀ ਜਾਂ ਪੂਰਾ ਭਾਰਾ ਇੱਕ ਬਾਗ ਕਢਵਾ ਕੇ ਜਾਂ ਫੁਲਕਾਰੀ ਤਿਆਰ ਕਰਵਾ ਕੇ ਉਹਨੂੰ ਸੰਭਾਲਿਆ ਜਾਵੇ ਵੀ ਆਉਣ ਵਾਲੀਆਂ ਆਪਾਂ ਪੀੜ੍ਹੀਆਂ ਨੂੰ ਦੱਸ ਸਕੀਏ ਵੀ ਇਹ ਸਾਡਾ ਦਾਦੀਆਂ ਨਾਨੀਆਂ ਦਾ ਦਿੱਤੀ ਹੋਈ ਚੀਜ਼ ਆ ਸਾਡੀ। ਜਿਵੇਂ ਲਾ ਲਓ ਇੱਕ ਮਾਂ ਹੁਣ ਆਪਣੀ ਬੇਟੀ ਨੂੰ ਵਿਆਹ ਦੇ ਵਿੱਚ ਜਦੋਂ ਵੀ ਫੁਲਕਾਰੀ ਦਿੰਦੀ ਆ ਜਾਂ ਬਾਗ ਉਹਨੂੰ ਦਿੰਦੀ ਆ, ਅਤੇ ਉਹ ਜਦੋਂ ਧੀ ਕਿਤੇ ਵੀ ਆਪਣੀ ਪੇਟੀ ਖੋਲ੍ਹ ਕੇ ਜਾਂ ਟਰੰਕ ਖੋਲ੍ਹ ਕੇ, ਅਲਮਾਰੀ ਖੋਲ੍ਹ ਕੇ ਉਹਦੇ ਵਿੱਚੋਂ ਜਦੋਂ ਆਪਦੀ ਅਲਮਾਰੀ ਜਾਂ ਬਾਗ ਕੱਢਦੀ ਹੈ ਤਾਂ ਉਸਨੂੰ ਆਪਦੀ ਮਾਂ ਵੱਲੋਂ ਦਿੱਤਾ ਹੋਇਆ ਪਿਆਰ, ਰੀਝਾਂ, ਭਾਵਨਾ ਸਭ ਕੁਛ ਉਸਨੂੰ ਯਾਦ ਆ ਜਾਂਦਾ।
ਇੱਕ ਵਿੱਚ ਇਹਦੇ ਐਡ ਕੀਤਾ ਚਾਦਰੇ ਬਣਾਉਣੇ ਆ, ਚਾਦਰਿਆਂ 'ਤੇ ਮੋਰ ਬਣਾਈ ਦੇ ਆ। ਉਹ ਪਹਿਲਾਂ ਚਾਦਰੇ ਬਜ਼ੁਰਗ ਆਪਣੇ ਲਗਾਇਆ ਕਰਦੇ ਸੀਗੇ ਅਤੇ ਹੁਣ ਇਸ ਟਾਈਮ ਵੀ ਬਹੁਤ ਘੱਟ ਗਿਆ ਸੀ ਰਿਵਾਜ਼। ਅਤੇ ਜਦੋਂ ਤੋਂ ਮੈਂ ਇੱਕ ਸਾਡੀ ਭਰਾ ਨੇ ਵੀਡੀਓ ਪਾਈ ਸੀਗੀ ਫੇਸਬੁੱਕ 'ਤੇ, ਅਤੇ ਉਸ ਤੋਂ ਬਾਅਦ ਪਤਾ ਨਹੀਂ Punjab ਜਾਂ Punjab ਤੋਂ ਬਾਹਰ ਕਿੰਨੇ ਕੁ ਫੋਨ ਆ ਜਿਹੜੇ ਸਾਨੂੰ ਹਰ ਰੋਜ਼ ਦੇ ਆਉਂਦੇ ਆ ਅਤੇ ਹਰ ਰੋਜ਼ ਦੇ ਅਸੀਂ ਚਾਦਰੇ ਕੋਰੀਅਰ ਕਰ ਰਹੇ ਹਾਂ। ਅਤੇ ਉਹ ਸਾਨੂੰ ਐਂ ਲੱਗਦਾ ਸਾਡੀ ਬਹੁਤ ਵੱਡੀ ਪ੍ਰਾਪਤੀ ਆ, ਜਿਹੜਾ ਪੁਰਾਣਾ ਇੱਕ ਰਿਵਾਜ਼ ਚਾਦਰੇ ਲਗਾਉਣ ਦਾ ਜਾਂ ਫੁਲਕਾਰੀ ਦਾ ਜਾਂ ਇਹ ਚੀਜ਼ਾਂ ਜਦੋਂ ਸਾਡੇ ਤੋਂ ਮੰਗ ਹੁੰਦੀ ਇਹਨਾਂ ਚੀਜ਼ਾਂ ਦੀ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਸਾਨੂੰ ਇਹ ਲੱਗਦਾ ਵੀ ਸਾਡੀ ਬਹੁਤ ਵੱਡੀ ਪ੍ਰਾਪਤੀ ਆ। ਜਿਵੇਂ ਜਿਵੇਂ ਅਸੀਂ ਇਹ ਬਾਗ ਫੁਲਕਾਰੀਆਂ ਲੈ ਕੇ ਕਿਸੇ ਐਗਜੀਬਿਸ਼ਨ 'ਤੇ ਜਾਂਦੇ ਹਾਂ ਜਾਂ ਕਿਸੇ ਵਿਰਾਸਤੀ ਮੇਲਿਆਂ 'ਤੇ ਪਹੁੰਚਦੇ ਹਾਂ ਜਾਂ ਆਪਣੇ ਕਿਸੇ ਸੋਸ਼ਲ ਮੀਡੀਆ ਪੇਜ 'ਤੇ ਅਸੀਂ ਆਪਦੀ ਇਹ ਚੀਜ਼ ਨੂੰ ਅਸੀਂ ਪਾਉਂਦੇ ਹਾਂ, ਤਾਂ ਇਸ ਤੋਂ ਨਾਲ ਨਾਲ ਮਤਲਬ ਇਹ ਚੀਜ਼ ਦੀ ਡਿਮਾਂਡ ਵੀ ਬਹੁਤ ਵੱਧ ਗਈ। ਅਤੇ ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਆ, ਜਿਨ੍ਹਾਂ ਨੂੰ ਜਿਵੇਂ ਹੁਣ ਪਤਾ ਮਤਲਬ ਕਿ ਇਹ ਚੀਜ਼ਾਂ ਸਾਡੇ ਤੋਂ ਅਲੋਪ ਹੁੰਦੇ ਜਾਂਦੀਆਂ, ਉਹਨਾਂ ਨੇ ਇਹ ਚੀਜ਼ ਦੀ ਸਾਂਭ ਸੰਭਾਲ ਕਰਨੀ ਵੀ ਸ਼ੁਰੂ ਕੀਤੀ। ਪੁਰਾਣੀਆਂ ਚੀਜ਼ਾਂ ਜੋ ਆਪਣੀਆਂ ਦਾਦੀਆਂ ਮਾਵਾਂ ਦਾ ਦਿੱਤਾ ਹੋਇਆ ਬਾਗ ਫੁਲਕਾਰੀਆਂ, ਝੋਲੇ ਜਿਵੇਂ ਪਹਿਲਾਂ ਬਣਦੇ ਸੀ, ਉਹ ਮਤਲਬ ਕਿ ਹੁਣ ਸੰਭਾਲਣਾ ਸ਼ੁਰੂ ਕੀਤਾ ਉਹਨਾਂ ਨੇ ਅਤੇ ਨਾਲ ਨਾਲ ਨਵਾਂ ਬਣਨਾ ਵੀ ਸ਼ੁਰੂ ਹੋ ਗਿਆ। ਇਹ ਚੀਜ਼ ਦਾ ਸਾਨੂੰ ਇਹ ਲੱਗਿਆ ਵੀ ਇਹ ਆਪਣੇ ਤੋਂ ਖੁੱਸ ਰਹੀਆਂ ਚੀਜ਼ਾਂ, ਆਪਣਾ ਫਰਜ਼ ਬਣਦਾ ਇਹਨੂੰ ਆਪਾਂ ਤਰੋ ਤਾਜ਼ਾ ਰੱਖੀਏ, ਵੀ ਮਤਲਬ ਕਿ ਨਾਲ ਨਾਲ ਉਹ ਚੀਜ਼ਾਂ ਨੂੰ ਭੁੱਲ ਗਏ ਨਾ ਜੋ ਆਪਣੀਆਂ ਪਹਿਲਾਂ ਦਾਦੀਆਂ ਨਾਨੀਆਂ ਦੀਆਂ ਆਪਾਂ ਨੂੰ ਵਿਰਸੇ ਵਿਰਾਸਤ ਦੇ ਵਿੱਚ ਮਿਲੀਆਂ ਹੋਈਆਂ, ਉਹਨਾਂ ਨੂੰ ਤਰੋ ਤਾਜ਼ਾ ਰੱਖੀਏ। ਬਸ ਇਹ ਚੀਜ਼ ਨੂੰ ਲੈ ਕੇ ਹੀ ਸਾਨੂੰ ਇਹ ਲੱਗਿਆ ਵੀ ਸਾਨੂੰ ਇਹ ਕੰਮ ਕਰਨਾ ਚਾਹੀਦਾ ਅਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਵੀ ਮਤਲਬ ਕਿ ਨਸਲਾਂ ਨੂੰ ਦੱਸਣਾ ਚਾਹੀਦਾ ਵੀ ਇਹ ਸਾਡਾ ਰੀਤੀ ਰਿਵਾਜ਼ ਸੀ ਜਾਂ ਪਹਿਲਾਂ ਜੋ ਦਾਦੀਆਂ ਨਾਨੀਆਂ ਹੱਥੀਂ ਇਹ ਕੰਮ ਕਰਿਆ ਕਰਦੀਆਂ ਸੀ।